ਹੈ ਕੁੱਟਿਆ ਇਹ ਹੋਰ ਸਾਲਾ ਤੇਰੇ ਹਾਰ ਪਾਉਂਦੇ।
ਮੋਟਰਾਂ ਤੋਂ ਘੱਟੋ ਘੱਟ 10-20 ਤੋਂ ਕੇਬਲਾਂ ਚੋਰੀ ਹੋ ਗਈਆਂ ਤੇ ਉਹ ਚੋਰ ਨੂੰ ਫੜਿਆ ਗਿਆ, ਉਹ ਫੂਕ ਰਿਹਾ ਸੀ ਕੇਬਲਾਂ ਨੂੰ। ਪ੍ਰਸ਼ਾਸਨ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਕਰਦਾ। ਅੱਜ ਉਹਨਾਂ ਨੇ ਖੁਦ ਅਸੀਂ ਚੋਰ ਹੀ ਫੜਾਤਾ, ਉਹਦੇ ਉੱਤੇ ਦੇਖਾਂਗੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ।
ਤੇ ਉਸ ਦੇ ਪਿੰਡ ਫੋਨ ਕਰਨ ਤੇ ਪਤਾ ਲੱਗਿਆ ਵੀ ਇਹ ਇਹਦਾ ਕੰਮ ਹੈ, ਇਹ ਰੋਜ਼ ਦਾ ਕੰਮ ਹੈ ਇਹਦਾ। ਹੋਰ ਵੀ ਉਰੇ ਵੀ ਰਿਸ਼ਤੇਦਾਰੀ ਉਹ ਤੋਂ ਵੀ ਪਤਾ ਕੀਤਾ, ਉਹ ਕਹਿੰਦੇ ਵੀ ਉਹਦੇ ਪਿੱਛੇ ਪਰਿਵਾਰ ਨੂੰ ਫੋਨ ਕੀਤਾ ਤਾਂ ਜਵਾਬ ਦੇ ਕੇ ਵੀ ਅਸੀਂ ਨਹੀਂ ਆਉਂਦੇ।
ਕੇਬਲਾਂ ਸਾੜਦੇ ਨੂੰ ਦੇਖਿਆ ਤੇ ਸਾਡੀਆਂ ਸਾਰੀਆਂ ਮੋਟਰਾਂ ਦੀ ਜਦ ਦੇਖੀਆਂ ਤੇ ਚੋਰੀ ਕਰੀ ਪਈ, ਜਿੰਦੇ ਤੋੜੇ ਪਏ ਤੇ ਕੇਬਲਾਂ ਵੱਢ ਲਈਆਂ। ਜਿਹੜਾ ਇਹ ਮੌਕੇ ਦਾ ਪ੍ਰਸ਼ਾਸਨ ਹੈ, ਇਹ ਕਿੱਥੇ ਸੁੱਤਾ ਪਿਆ ਹੈ? ਕੀ ਇਹ ਲੋਕਾਂ ਵਾਸਤੇ ਬਣਾਇਆ ਹੋਇਆ ਹੈ ਕਿ ਇਹ ਆਪਦੇ ਕੁਰਸੀਆਂ ਵਾਸਤੇ ਬਣਾਇਆ ਹੈ?
ਨਹੀਂ ਜੀ, ਉਹ ਪਹਿਲਾਂ ਚਾਰ ਪਰਚੇ ਤੋਂ ਤੇ ਪਹਿਲਾਂ ਨੂੰ ਹਟਦਾ ਨਹੀਂਗਾ। ਉਹ ਤਾਂ ਸਾਨੂੰ ਸਗੋਂ ਕਹਿੰਦਾ ਮੈਂ ਤੁਹਾਡਾ ਇਲਾਕਾ ਛੱਡ ਦੂੰਗਾ ਤੇ ਮੈਨੂੰ ਤੁਸੀਂ ਪੁਲਿਸ ਤੋਂ ਬਚਾ ਦਿਓ। ਨਸ਼ੇ ਦਾ ਆਦੀ ਸੀਗਾ, ਨਸ਼ਾ ਕੀਤਾ ਹੋਇਆ ਸੀਗਾ ਤੇ ਨਸ਼ੇ ਵਾਸਤੇ ਹੀ ਕਹਿੰਦਾ ਮੈਂ ਆਪਦੀ ਇਹ ਕੰਮ ਕਰਦਾ ਗਾ।
ਜਿਹੜਾ ਕੇਬਲ ਹੁੰਦੀ ਹੈ ਉਹਦਾ ਤਾਂਬਾ ਕੱਢ ਕੇ ਤੇ ਫਿਰ ਉਹਦੀ ਨਿਸ਼ਾਨ ਮਟਿਆ ਕੇ ਤੇ ਉਹ ਫਿਰ ਉਹਨੂੰ ਵੇਚਦੇ ਨੇ ਜੀ। ਤਕਰੀਬਨ ਹਾਲਤ ਤਾਂ ਇੰਨੀ ਮਾੜੀ ਆ ਵੀ ਕਿਸੇ ਨੂੰ ਬਾਹਰ ਜਾਣ ਤੋਂ ਵੀ ਡਰ ਲੱਗਦਾ ਹੈ। ਅਸੀਂ ਕਿਹੜੀ ਕਿਹੜੀ ਚੀਜ਼ ਦੀ ਰਾਖੀ ਕਰੀਏ ਦੱਸੋ, ਕਿਸਾਨ ਕਿਹੜੀ ਕਿਹੜੀ ਚੀਜ਼ ਦੀ ਰਾਖੀ ਕਰੀਏ?
ਠੀਕ ਹੈ, ਹਾਲਾਤ ਇੰਨੇ ਕੁ ਮਾੜੇ ਹੋ ਗਏ ਵੀ ਇਕੱਲਾ ਆਦਮੀ ਤਾਂ ਹੁਣ ਸਾਡੇ ਦਾ ਮੋਟਰ ਤੇ ਨਹੀਂ ਜਾ ਸਕਦਾ, ਕਿਉਂਕਿ ਗਰੋਹ ਹੈ ਇਕੱਲੇ ਦਾ ਕੀ, ਇਹ ਤਾਂ 12-12 ਜਣਾਂ ਦਾ ਗਰੋਹ ਹੈ ਜੀ। ਉਹਦੇ ਕੋਲ ਅੱਜ ਤਕਰੀਬਨ 12 ਕਿਲੋ 13 ਕਿਲੋ ਤਾਰ ਸੀਗੀ, ਜਿਹਦੀ ਕਿ ਜੇ ਆਪਾਂ ਮਾਰਕੀਟ ਦਾ ਦੇਖੀਏ ਤਾਂ ਉਹਦੀ ਕੀਮਤ ਸੀ ਘੱਟੋ ਘੱਟ ਵੀ 25-30 ਹਜ਼ਾਰ ਰੁਪਏ।
15 ਮੋਟਰਾਂ ਜੇ ਉਹ ਕਰੀਆਂ ਤਾਂ 10-10 ਹਜ਼ਾਰ ਨੂੰ ਤਾਂ 1.5 ਲੱਖ ਦਾ ਨੁਕਸਾਨ ਕਰ ਗਿਆ ਜੀ।
1.5 ਲੱਖ ਦਾ ਨੁਕਸਾਨ ਕਰਕੇ ਜੀ। ਪ੍ਰਸ਼ਾਸਨ ਨੂੰ ਕਹਿੰਦੇ ਆ ਤਾਂ ਉਹ ਕਹਿੰਦੇ ਸਾਡੇ ਕੋਲੇ ਮੁਲਾਜ਼ਮ ਨਹੀਂ ਹੈਗੇ, ਕਿਉਂਕਿ ਸਰਕਾਰ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀ, ਪਰ ਹਜੇ ਤੱਕ ਸਰਕਾਰ ਖਰੀ ਨਹੀਂ ਉਤਰ ਸਕੀ।
ਜੇ ਇਹਨਾਂ ਨੇ ਐਂ ਛੱਡਤਾ, ਜਿਹੜੇ ਤੇ ਵੇਚਦਾ ਇਹ ਉਹ ਤੋਂ ਪੈਸੇ ਲੈ ਲੈਣਗੇ, ਇਹ ਪੈਸੇ ਲੈ ਕੇ ਉਰਦ ਫੁਰਦ ਹੋ ਜਾਂਦੀ ਆ ਗੱਲ। ਜਿਹੜਾ ਜਿਹੜਾ ਖਰੀਦਦਾ ਮਾਲ ਉਹ ਤੇ ਵੀ ਓਡੀ ਪਰਚਾ ਹੋਣਾ ਚਾਹੀਦਾ, ਜਿੰਨਾ ਚੋਰ ਤੇ ਉਨੀ ਲੈਣ ਵਾਲੇ ਤੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਕਿਸਾਨਾਂ ਦੇ ਮੋਟਰਾਂ ਦੀਆਂ ਕੇਬਲਾਂ ਵੱਢੀਆਂ ਜਾ ਰਹੀਆਂ ਨੇ, ਮੋਟਰਾਂ ਦੇ ਟਰਾਂਸਫਾਰਮਰ ਚੋਰੀ ਹੋ ਰਹੇ ਨੇ। ਲਗਾਤਾਰ ਜਿਹੜੀ ਕਿਸਾਨਾਂ ਦੀ ਮੋਟਰਾਂ ਦੀਆਂ ਘਟਨਾਵਾਂ ਲਗਾਤਾਰ ਚੱਲ ਰਹੀਆਂ ਨੇ, ਕਿਉਂਕਿ ਚੋਰ ਰਾਤ ਨੂੰ ਕੇਬਲਾਂ ਵੱਢਦੇ ਨੇ, ਟਰਾਂਸਫਾਰਮਰ ਤੋੜਦੇ ਨੇ, ਉਹ ਕਿਤੇ ਨਾ ਕਿਤੇ ਵੱਡਾ ਨੁਕਸਾਨ ਕਰਦੇ ਨੇ ਕਿਸਾਨਾਂ ਦਾ, ਸਟਾਰਟਰ ਤੱਕ ਚੋਰੀ ਹੋ ਜਾਂਦੇ ਨੇ। ਤੁਹਾਨੂੰ ਖਬਰਾਂ ਪਹਿਲਾਂ ਵੀ ਦੇਖੀਆਂ ਨੇ। ਅੱਜ ਮੌਜੂਦ ਹਾਂ ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦੇ ਪਿੰਡ ਬਾਲਦ ਕਲਾਂ ਵਿਖੇ, ਜਿੱਥੇ ਚੋਰਾਂ ਨੇ ਕਾਫੀ ਮੋਟਰਾਂ ਦੀਆਂ ਕੇਬਲਾਂ ਚੋਰੀ ਕੀਤੀਆਂ ਤੇ ਉਸ ਤੋਂ ਬਾਅਦ ਉਹ ਕੇਬਲਾਂ ਦਾ ਤਾਂਬਾ ਕੱਢਣ ਲਈ ਕਿਸੇ ਜਗ੍ਹਾ ਤੇ ਪਹੁੰਚੇ, ਪਰ ਉਸ ਤੋਂ ਬਾਅਦ ਪਿੰਡ ਬਾਲਦ ਕਲਾਂ ਦੇ ਕਿਸਾਨਾਂ ਨੇ ਉਹਨਾਂ ਨੂੰ ਕਾਬੂ ਕੀਤਾ ਅਤੇ ਪੁਲਿਸ ਹਵਾਲੇ ਕੀਤਾ। ਪਹਿਲਾਂ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਕੇਬਲ ਚੋਰਾਂ ਨੂੰ ਕਿਸ ਤਰੀਕੇ ਨਾਲ ਕਾਬੂ ਕੀਤਾ ਅਤੇ ਪੁਲਿਸ ਪ੍ਰਸ਼ਾਸਨ ਨੂੰ ਕਿਸ ਤਰੀਕੇ ਨਾਲ ਫੜਾਇਆ। ਤਸਵੀਰਾਂ ਤੁਸੀਂ ਦੇਖੀਆਂ ਨੇ ਕਿ ਕੇਬਲ ਚੋਰਾਂ ਨੂੰ ਪਿੰਡ ਬਾਲਦ ਦੇ ਕਿਸਾਨਾਂ ਨੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਦੀ ਟੀਮ ਪਹੁੰਚੀ, ਕੇਬਲ ਚੋਰਾਂ ਨੂੰ ਲੈ ਕੇ ਗਏ ਨੇ। ਪਿੰਡ ਵਾਸੀ ਮੌਜੂਦ ਨੇ, ਪਰ ਚੋਰਾਂ ਤੋਂ ਬਹੁਤ ਕਿਤੇ ਪ੍ਰੋਬਲਮ 'ਚ ਨੇ, ਬਹੁਤ ਔਖੇ ਨੇ, ਕਿਉਂਕਿ ਵੱਡੇ ਨੁਕਸਾਨ ਕਰ ਰਹੇ ਨੇ ਚੋਰ। ਚੋਰੀ ਦੀਆਂ ਘਟਨਾਵਾਂ ਲਗਾਤਾਰ ਚੱਲ ਰਹੀਆਂ ਨੇ, ਉੱਥੇ ਕਿਸਾਨ ਦੁਖੀ ਨੇ ਅਤੇ ਨਾਅਰੇਬਾਜ਼ੀ ਵੀ ਕਰ ਰਹੇ ਨੇ ਕਿ ਕਿਸ ਤਰੀਕੇ ਨਾਲ ਪੰਜਾਬ ਸਰਕਾਰ ਇਹ ਮਾਹੌਲ ਨੂੰ ਠੀਕ ਨਹੀਂ ਕਰ ਰਹੀ, ਜਿਹੜੀਆਂ ਚੋਰੀ ਦੀਆਂ ਘਟਨਾਵਾਂ ਨੇ ਉਹ ਇੰਨੀਆਂ ਕਿਉਂ ਵੱਧ ਰਹੀਆਂ ਨੇ, ਕਿਉਂ ਨਹੀਂ ਨੱਥ ਪੈ ਰਹੀ। ਵੱਡਾ ਨੁਕਸਾਨ ਪਿੰਡ ਬਾਲਦ ਕਲਾਂ ਵਿੱਚ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਚੋਰ ਸੀ ਉਸ ਨੂੰ ਮੌਕੇ ਤੇ ਫੜ ਕੇ ਪੁਲਿਸ ਹਵਾਲੇ ਵੀ ਕੀਤਾ ਗਿਆ। ਗੱਲਬਾਤ ਵੀ ਕਰਾਂਗੇ, ਵੀਰ ਜੀ ਹੋਰੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਕਰਮਜੀਤ ਆ ਜੀ।
ਅੱਛਾ, ਪਿੰਡ ਕਿਹੜਾ ਜੀ ਆਪਣਾ?
ਬਲਦ ਕਲਾਂ ਜੀ।
ਅੱਛਾ, ਕੀ ਘਟਨਾ ਕੀ ਹੋਈ ਜੀ ਮੇਨ ਅੱਜ?
ਘਟਨਾ ਤਾਂ ਜੀ ਇਹ ਹੈ ਵੀ ਜਿਹੜੀਆਂ ਹੁਣ ਮੋਟਰਾਂ ਨੇ, ਮੋਟਰਾਂ ਤੋਂ ਘੱਟੋ ਘੱਟ 10-20 ਤੋਂ ਕੇਬਲਾਂ ਚੋਰੀ ਹੋ ਗਈਆਂ ਤੇ ਉਹ ਚੋਰ ਨੂੰ ਫੜਿਆ ਗਿਆ।
ਜੀ, ਜੀ।
ਉਹ ਫੂਕ ਰਿਹਾ ਸੀ ਕੇਬਲਾਂ ਨੂੰ।
ਠੀਕ ਹੈ ਜੀ।
ਫਿਰ ਉਹ ਫੂਕ ਦੇ ਟਾਈਮ ਉਹ ਦੇਖ ਲਿਆ ਤੇ ਉਦੋਂ ਬਾਅਦ ਉਹ ਉਹਦੀ ਕਾਬੂ ਕਰ ਲਿਆ।
ਠੀਕ ਹੈ। ਨਹੀਂ, ਕਿੰਨੇ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਕੋਈ ਗਰੋਹ ਸੀ, ਇੱਕ ਸੀ, ਵੱਧ ਸੀ, ਜ਼ਿਆਦਾ ਸਨ?
ਕਾਬੂ ਇਹ ਫੜਿਆ ਤਾਂ ਇੱਕੋ ਹੀ ਗਿਆ ਜੀ, ਹੋਊ ਤਾਂ ਗਰੋਹ, ਐਡੀਆਂ ਇੰਨੀਆਂ ਮੋਟਰਾਂ ਦਾ ਵੱਢਿਆ ਇੱਕ ਉਹ ਕੇਬਲਾਂ ਵੱਢੀਆਂ ਨੇ, ਹੈ ਤਾਂ ਵੱਡਾ ਗਰੋਹ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਪਹਿਲਾਂ ਵੀ ਵੱਢੀਆਂ ਨੇ, ਪ੍ਰਸ਼ਾਸਨ ਨੂੰ ਇਹਦੀ ਅਰਜ਼ੀਆਂ ਵੀ ਦਿੱਤੀਆਂ ਗਈਆਂ ਨੇ, ਪ੍ਰਸ਼ਾਸਨ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਕਰਦਾ।
ਠੀਕ ਹੈ। ਠੀਕ ਹੈ।
ਉਹ ਕਹਿੰਦੇ ਨੇ ਅਸੀਂ ਕੈਮਰੇ ਚੈੱਕ ਕਰਾਂਗੇ ਜੀ ਤੇ ਅਸੀਂ ਤੁਹਾਡੀਆਂ ਮੋਟਰਾਂ ਦਾ ਮੌਕਾ ਦੇਖਾਂਗੇ ਜੀ। ਅੱਜ ਉਹਨਾਂ ਨੇ ਖੁਦ ਅਸੀਂ ਚੋਰ ਹੀ ਫੜਾਤਾ, ਉਹਦੇ ਉੱਤੇ ਦੇਖਾਂਗੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ।
ਠੀਕ ਹੈ। ਠੀਕ ਹੈ।
ਜੇਕਰ ਅਸੀਂ ਸਿੱਧੂਪੁਰ ਜਥੇਬੰਦੀ ਵੱਲੋਂ, ਮੈਂ ਪ੍ਰਧਾਨ ਆ, ਬਲਾਕ ਪ੍ਰਧਾਨ ਜੀ, ਤੇ ਜੇਕਰ ਉਹਨਾਂ ਨੇ ਕੋਈ ਨਾ ਉਹਦੇ ਉੱਤੇ ਐਕਸ਼ਨ ਲਿਆ ਤਾਂ ਅਸੀਂ ਉਹ ਤੋਂ ਕੋਈ ਵੱਡਾ ਐਕਸ਼ਨ ਲਵਾਂਗੇ ਉਹਨਾਂ ਉੱਤੇ।
ਜੀ, ਠੀਕ ਹੈ। ਨਹੀਂ, ਤੁਹਾਨੂੰ ਕੀ ਲੱਗਦਾ ਇਹ ਘਟਨਾਵਾਂ ਕਿੰਨੇ ਕੁ ਵਜੇ ਰਾਤ ਨੂੰ ਕੀਤੀਆਂ?
ਹਾਂਜੀ,
ਜਦੋਂ ਤੁਸੀਂ ਚੋਰ ਫੜਿਆ ਤਾਂ ਕਿੰਨੇ ਕੁ ਵਜੇ ਚੋਰ ਨੂੰ ਕਾਬੂ ਕੀਤਾ?
ਇਹ ਰਾਤ ਨੂੰ ਜੀ ਤਕਰੀਬਨ ਇਹੀ ਹੈ ਵੀ 12-1 ਵਜੇ ਤੋਂ ਬਾਅਦ ਲੋਕ ਸੌਂ ਜਾਂਦੇ ਨੇ, ਉਹ ਤੋਂ ਬਾਅਦ ਚੋਰ ਆਉਂਦੇ ਨੇ। ਹੁਣ ਸੁੱਤੇ ਪਏ ਤੋਂ ਬਾਅਦ ਤਾਂ ਇਹ ਨਹੀਂ ਪਤਾ 1 ਵਜੇ ਆਏ ਨੇ, 2 ਵਜੇ ਆਏ ਨੇ, ਤੇ ਤਕਰੀਬਨ ਅਸੀਂ ਤਾਂ ਤੜਕੇ 6 ਵਜੇ ਉਹਨੂੰ ਕੇਬਲਾਂ ਸਾੜਦੇ ਨੂੰ ਦੇਖਿਆ ਤੇ ਸਾਡੀਆਂ ਸਾਰੀਆਂ ਮੋਟਰਾਂ ਦੇ ਜਦ ਦੇਖੀਆਂ ਤੇ ਚੋਰੀ ਕਰੀ ਪਈ, ਜਿੰਦੇ ਤੋੜੇ ਪਏ ਤੇ ਕੇਬਲਾਂ ਵੱਢ ਲਈਆਂ।
ਠੀਕ ਹੈ।
ਤੇ ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਇਹੋ ਕਰਦੇ ਹਾਂ ਵੀ ਜਿਹੜਾ ਇਹ ਮੌਕੇ ਦਾ ਪ੍ਰਸ਼ਾਸਨ ਹੈ ਇਹ ਕਿੱਥੇ ਸੁੱਤਾ ਪਿਆ, ਕੀ ਇਹ ਲੋਕਾਂ ਵਾਸਤੇ ਬਣਾਇਆ ਹੋਇਆ ਕਿ ਇਹ ਆਪਦੇ ਕੁਰਸੀਆਂ ਵਾਸਤੇ ਬਣਾਇਆ? ਤੇ ਇਸ ਕਰਕੇ ਹੈ ਜੀ, ਇਹ ਸਾਡੀ ਇਹੀ ਉਹ ਹੈ ਸਿੱਧੂਪੁਰ ਜਥੇਬੰਦੀ ਵੱਲੋਂ ਵੀ ਇਹਨਾਂ ਤੇ ਨੱਥ ਪਾਈ ਜਾਵੇ, ਨਹੀਂ ਉਹਨਾਂ ਉੱਤੇ ਕੋਈ ਵੱਡਾ ਐਕਸ਼ਨ ਪ੍ਰਸ਼ਾਸਨ ਤੇ ਵੀ ਲਿਆ ਜਾਊਗਾ।
ਬਿਲਕੁਲ। ਇਹ ਕਿਵੇਂ ਦਾ ਲੱਗਦਾ ਤੁਹਾਨੂੰ ਕਿ ਪਹਿਲਾਂ ਕੇਬਲਾਂ ਵੱਢਦੇ ਨੇ, ਉਸ ਤੋਂ ਬਾਅਦ ਉਹਦਾ ਤਾਂਬਾ ਕੱਢਦੇ ਨੇ, ਜਿਵੇਂ ਤੁਸੀਂ ਕਿਹਾ ਵੀ ਉਹਨੂੰ ਫੂਕ ਰਹੇ ਸੀ, ਉਹ ਕਿਸ ਤਰੀਕੇ ਨਾਲ ਵੇਚਦੇ ਨੇ ਫਿਰ?
ਉਹ ਜੀ ਤਾਂਬਾ ਕੱਢਦੇ ਨੇ, ਉਹਦਾ ਤਾਂਬਾ ਕੱਢ ਕੇ ਉਹਦੀ ਉਹ ਮਟਿਆਉਂਦੇ ਨੇ, ਜਿਹੜਾ ਕੇਬਲ ਹੁੰਦੀ ਹੈ ਉਹਦਾ ਤਾਂਬਾ ਕੱਢ ਕੇ ਤੇ ਫਿਰ ਉਹਦੀ ਨਿਸ਼ਾਨ ਮਟਿਆ ਕੇ ਤੇ ਉਹ ਫਿਰ ਉਹਨੂੰ ਵੇਚਦੇ ਨੇ ਜੀ।
ਠੀਕ ਹੈ।
ਫਿਰ ਉਹ ਪੈਸੇ, ਉਹ ਬਾਹਲਾ ਗਰੋਹ ਵੱਡਾ ਹੈ ਨਾ, ਕੋਈ ਲੈਂਦਾ ਵੀ ਹੈ ਇਹਨੂੰ ਚੋਰੀ ਦੀ ਚੀਜ਼ ਨੂੰ।
ਠੀਕ ਹੈ। ਠੀਕ ਹੈ। ਬਾਕੀ ਤੁਹਾਨੂੰ ਕੀ ਲੱਗਦਾ ਕਿੰਨੀਆਂ ਕੁ ਘਟਨਾਵਾਂ ਹੋ ਰਹੀਆਂ ਨੇ, ਇਹ ਕਿਵੇਂ ਦੇ ਹਾਲਾਤ ਨੇ ਹੁਣ?
ਹੈ ਜੀ, ਇਹ ਹਾਲਾਤ ਤਾਂ ਬਹੁਤ ਮਾੜੇ ਨੇ ਜੀ। ਇਹ ਤਾਂ ਤੁਹਾਨੂੰ ਇਹ ਹੈ ਵੀ ਜੇ ਤੁਸੀਂ ਆਪ ਰੋਜ਼ ਰਹਿੰਦੇ ਹੋ ਮੀਡੀਆ 'ਚ, ਤਕਰੀਬਨ ਹਾਲਤ ਤਾਂ ਇੰਨੀ ਮਾੜੀ ਆ ਵੀ ਕਿਸੇ ਨੂੰ ਬਾਹਰ ਜਾਣ ਤੋਂ ਵੀ ਡਰ ਲੱਗਦਾ ਹੈ। ਹੈ ਜੀ, ਜੇ ਬਾਹਰ ਜਾਣ ਤੋਂ ਵੀ ਡਰ ਲੱਗਦਾ, ਇਸੀਆਂ ਸਰਕਾਰਾਂ ਤਾਂ ਇੰਨੀ ਨੱਥ ਹੀ ਨਹੀਂ ਪਾ ਰਹੀਆਂ ਕਿਸੇ ਤੇ ਵੀ।
ਠੀਕ ਹੈ।
ਕਿਸੇ ਨੂੰ ਮੋਟਰਸਾਈਕਲ ਤੋਂ ਪੈਸੇ ਖੁਦ ਖੋਹੇ ਜਾਂਦੇ ਨੇ, ਹੈ ਜੀ।
ਯਾਨੀ ਕਿ ਜੇ ਇੱਕ ਕਿਸਾਨ ਮੋਟਰ ਤੇ ਜਾਂਦਾ, ਰਾਤ ਨੂੰ ਦੇਖਣ ਵੀ ਜਾਂਦਾ, ਖਤਰਾ ਹੀ ਆ ਉਹਨੂੰ ਜੇ ਅੱਗੇ ਗਰੋਹ ਵੱਡਾ ਹੋਵੇ।
ਬਹੁਤ ਵੱਡਾ ਖਤਰਾ ਹੈ ਜੀ, ਬਹੁਤ ਹੀ ਵੱਡਾ ਖਤਰਾ ਹੈ। ਤੇ ਆ ਪਹਿਲਾਂ ਤਾਂ ਪਸ਼ੂਆਂ ਦਾ ਬਹੁਤ ਵੱਡਾ ਖਤਰਾ ਸੀ, ਜੋ ਸਾਡੇ ਪਿੰਡ ਦੇ ਸਰਪੰਚ ਨੇ ਉਹ ਪਸ਼ੂਆਂ ਦਾ ਹੀਲਾ ਕਰਿਆ ਤਾਂ ਚੋਰਾਂ ਨੂੰ, ਚੋਰ ਸਾਨੂੰ ਖਾਣ ਲੱਗ ਗਏ। ਹੈ ਜੀ, ਅਸੀਂ ਕਿਹੜੀ ਕਿਹੜੀ ਚੀਜ਼ ਦੀ ਰਾਖੀ ਕਰੀਏ ਦੱਸੋ? ਕਿਸਾਨ ਕਿਹੜੀ ਕਿਹੜੀ ਚੀਜ਼ ਦੀ ਰਾਖੀ ਕਰੀਏ? ਇੱਕ ਕਿਸਾਨਾਂ ਦਾ ਖਨੌਰੀ ਧਰਨਾ ਚੱਲ ਰਿਹਾ ਹੈ ਤੇ ਉੱਥੇ ਧਰਨੇ 'ਚ ਲੋਕ ਸੇਵਾ ਕਰਨ ਕਿ ਇੱਥੇ ਮੋਟਰਾਂ ਤੇ ਰਾਖੀ ਕਰਨ?
ਠੀਕ ਹੈ, ਯਾਨੀ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਤੀ, ਹੁਣ ਉਹਨੂੰ ਫੜਿਆ ਚੋਰ ਨੂੰ, ਪੁਲਿਸ ਹਵਾਲੇ ਕਰ ਦਿੱਤਾ ਉਹ?
ਹਾਂਜੀ ਹਾਂਜੀ, ਪੁਲਿਸ ਹਵਾਲੇ ਕਰਤਾ ਤੇ ਹੁਣ ਅਸੀਂ ਪੁਲਿਸ ਦੀ ਦੇਖਦੇ ਹਾਂ ਉਹਦੇ ਤੇ ਕੀ ਕਾਰਵਾਈ ਹੁੰਦੀ ਹੈ, ਕੀ ਚੋਰ ਨੂੰ ਛੱਡਦੇ ਨੇ ਕਿ ਉਹਨੂੰ ਕਿੱਧਰਲਾ ਰਾਹ ਪਾਉਂਦੇ ਨੇ, ਤੇ ਸਾਡਾ ਜਿਹੜਾ ਉਹ ਚੀਜ਼ਾਂ ਨੇ ਉਹ ਸਾਡੀਆਂ ਮੁਰਾਮਤ ਕਰਾਈਆਂ ਜਾਣ।
ਠੀਕ ਹੈ।
ਹੈ ਜੀ।
ਠੀਕ ਹੈ, ਬਿਲਕੁਲ ਜੀ। ਪਿੰਡ ਦੇ ਲੋਕ ਇਕੱਠੇ ਹੋਏ ਨੇ, ਪੰਜਾਬ ਸਰਕਾਰ ਨੂੰ ਵੀ ਅਪੀਲ ਕਰ ਰਹੇ ਨੇ ਕਿ ਕਿਉਂ ਨਹੀਂ ਚੋਰਾਂ ਨੂੰ ਕਾਬੂ ਕੀਤਾ ਜਾਂਦਾ, ਕਿਉਂ ਨਹੀਂ ਇਹ ਘਟਨਾਵਾਂ ਰੋਕੀਆਂ ਜਾ ਰਹੀਆਂ। ਵੀਰ ਜੀ, ਕੀ ਨਾਮ ਆਪਣਾ?
ਪ੍ਰਗਟ ਸਿੰਘ ਜੀ, ਪਿੰਡ ਬਲਦ ਕਲਾਂ।
ਠੀਕ ਹੈ ਪ੍ਰਗਟ ਸਿੰਘ ਜੀ, ਕਿਵੇਂ ਹੋਇਆ ਸਾਰਾ ਮਾਮਲਾ, ਕਿਵੇਂ ਸੀ, ਕਦੋਂ ਚੋਰ ਫੜਿਆ ਤੇ ਕਿਸ ਤਰੀਕੇ ਨਾਲ ਫੜਿਆ ਗਿਆ?
ਇਹ ਜੀ ਸਵੇਰੇ ਜਦੋਂ ਤਕਰੀਬਨ 6 ਵਜੇ ਦੇ ਲਗਭਗ ਫੋਨ ਆਇਆ ਜੀ ਕਿ ਆਪਣੀਆਂ ਸਾਰੀਆਂ ਮੋਟਰਾਂ ਤੋਂ ਤਾਰਾਂ ਲੈ ਕੇ ਵੱਢ ਕੇ। ਚਲੋ ਅਸੀਂ ਵੀ ਚਲੇ ਗਏ ਜੀ। ਜਦੋਂ ਚਲੇ ਗਏ ਤਾਂ ਉਸ ਤੋਂ ਪਹਿਲਾਂ ਤੇ ਸਰਦਾਰ ਕਰਮ ਸਿੰਘ ਦਾ ਬੇਟਾ ਉੱਥੇ ਮੌਜੂਦ ਸੀ, ਹੋਰ ਸੀ ਰਣਧੀਰ, ਜਿੰਨੇ ਵੀ ਮੋਟਰਾਂ ਦੇ ਸੀ 10-12 ਜਣੇ, ਤਾਂ ਉਹ ਤਾਰਾਂ ਨੂੰ ਸਾੜ ਕੇ ਇਹਨਾਂ ਨੇ ਮਤਲਬ ਰੱਖੀ ਬੈਠਾ ਸੀ ਉਹ। ਇਹਨਾਂ ਨੇ ਸੜਦੀਆਂ ਤਾਰਾਂ ਦੇ ਉੱਪਰ ਜਾ ਕੇ ਚੋਰ ਫੜ ਲਿਆ। ਚਲੋ ਅਸੀਂ ਉਹਦੀ ਪੁੱਛਗਿੱਛ ਕੀਤੀ, ਪਤਾ ਲੱਗਿਆ ਤਾਂ ਉਹਨੇ ਆਪਣਾ ਪਿੰਡ ਦੱਸਿਆ ਕਾਲਾ ਝਾੜ, ਵੀ ਮੈਂ ਕਾਲਾ ਝਾੜ ਦਾ ਵਸਨੀਕ ਹੈਗਾ।
ਠੀਕ ਹੈ।
ਤੇ ਉਸ ਦੇ ਪਿੰਡ ਫੋਨ ਕਰਨ ਤੇ ਪਤਾ ਲੱਗਿਆ ਵੀ ਇਹ ਇਹਦਾ ਕੰਮ ਹੈ, ਇਹ ਰੋਜ਼ ਦਾ ਕੰਮ ਹੈ ਇਹਦਾ। ਉਸ ਤੇ ਪਤਾ ਲੱਗਿਆ ਸਾਨੂੰ ਵੀ ਪਹਿਲਾਂ ਵੀ ਇੱਕ ਦੋ ਪਰਚੇ ਨੇਗੇ। ਤੇ ਫਿਰ ਅਸੀਂ ਉਸ ਤੋਂ ਬਾਅਦ ਉਹਦੀ ਹੋਰ ਵੀ ਉਰੇ ਵੀ ਰਿਸ਼ਤੇਦਾਰੀ ਉਹ ਤੇ ਵੀ ਪਤਾ ਕੀਤਾ, ਉਹ ਕਹਿੰਦੇ ਵੀ ਉਹਦੇ ਪਿੱਛੇ ਪਰਿਵਾਰ ਨੂੰ ਫੋਨ ਕੀਤਾ ਤਾਂ ਜਵਾਬ ਦੇ ਕੇ ਵੀ ਅਸੀਂ ਨਹੀਂ ਆਉਂਦੇ, ਇਹ ਤਾਂ ਬਿਲਕੁਲ ਚੋਰ ਹੈ, ਤਾਂ ਸਾਡੇ ਵੱਲੋਂ ਇਹ ਇਹੋ ਜਿਹਾ ਕੰਮ ਕਰਦਾ, ਗਲਤ ਬੰਦਾ ਹੈ। ਉਸ ਤੋਂ ਬਾਅਦ ਫਿਰ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ, ਪ੍ਰਸ਼ਾਸਨ ਆ ਕੇ ਉਹਨੂੰ ਲੈ ਗਿਆ।
ਠੀਕ ਹੈ। ਹੁਣ ਤੁਹਾਨੂੰ ਕੀ ਲੱਗਦਾ, ਪਹਿਲਾਂ ਕਈ ਪਰਚੇ ਚੱਲਦੇ ਨੇ, ਜੇ ਹੁਣ ਵੀ ਕੋਈ ਪਰਚਾ ਹੁੰਦਾ ਵੀ ਉਹ ਹਟ ਜੂਗਾ ਹੁਣ ਇਹ ਕੰਮ ਤੋਂ, ਜਦੋਂ ਪਰਿਵਾਰ ਨਹੀਂ ਕਹਿਤਾ ਵੀ ਉਹ ਤਾਂ ਐਵੇਂ ਹੀ ਚੱਲਦਾ ਜੀ?
ਨਹੀਂ ਜੀ, ਉਹ ਪਹਿਲਾਂ ਚਾਰ ਪਰਚੇ ਤੋਂ ਤੇ ਪਹਿਲਾਂ ਨੂੰ ਹਟਦਾ ਨਹੀਂਗਾ। ਉਹ ਤਾਂ ਸਾਨੂੰ ਸਗੋਂ ਕਹਿੰਦਾ ਮੈਂ ਤੁਹਾਡਾ ਇਲਾਕਾ ਛੱਡ ਦੂੰਗਾ ਤੇ ਮੈਨੂੰ ਤੁਸੀਂ ਪੁਲਿਸ ਤੋਂ ਬਚਾ ਦਿਓ।
ਠੀਕ ਹੈ।
ਪਰ ਅਸੀਂ ਉਹਨੂੰ ਹਵਾਲੇ ਕੀਤਾ ਪ੍ਰਸ਼ਾਸਨ ਦੇ ਜੀ।
ਕਿਵੇਂ ਦਾ ਲੱਗਿਆ, ਜਿਵੇਂ ਕਈ ਵਾਰੀ ਇਹ ਗੱਲਬਾਤ ਹੁੰਦੀ ਹੈ ਕਿ ਜਿਹੜੇ ਨੌਜਵਾਨ ਨਸ਼ੇੜੀ ਨੇ ਜਾਂ ਨਸ਼ਾ ਕਰਦੇ ਨੇ ਉਵੇਂ ਦੇ ਇਹ ਕੰਮ ਕਰਦੇ ਨੇ, ਉਹ ਕਿਵੇਂ ਦਾ ਲੱਗਦਾ ਸੀ?
ਹਾਂ, ਨਸ਼ੇ ਦਾ ਆਦੀ ਸੀ ਜੀ ਉਹ।
ਠੀਕ ਹੈ।
ਨਸ਼ੇ ਦਾ ਆਦੀ ਸੀਗਾ, ਨਸ਼ਾ ਕੀਤਾ ਹੋਇਆ ਸੀਗਾ ਤੇ ਨਸ਼ੇ ਵਾਸਤੇ ਹੀ ਕਹਿੰਦਾ ਮੈਂ ਆਪਦੀ ਇਹ ਕੰਮ ਕਰਦਾ ਗਾ।
ਠੀਕ ਹੈ।
ਹਾਂ, ਬਾਕੀ ਉਹ ਵੱਡਾ ਗਰੋਹ ਸੀ ਜੀ ਭਵਾਨੀਗੜ੍ਹ ਦੇ, ਉਹਨੇ ਕਈ ਕੁਆੜੀਆਂ ਦਾ ਨਾਂ ਲਿਆ ਹੈਗਾ ਵੀ ਮੈਂ ਇਹਨਾਂ ਨੂੰ ਤਾਰ ਵੇਚਦਾ ਸੀ। ਹੁਣ ਦੇਖਦੇ ਹਾਂ ਪ੍ਰਸ਼ਾਸਨ ਉਹਨਾਂ ਨੂੰ ਕੀ ਕਰਦਾ ਹੈਗਾ, ਅਸੀਂ ਪੂਰੀ ਪੈਰਵਾਈ ਕਰਾਂਗੇ ਜੀ।
ਠੀਕ ਹੈ।
ਵੀ ਉਹਨਾਂ ਨੂੰ ਚੱਕਦਾ ਹੈ ਜਾਂ ਉਹਨਾਂ ਨੂੰ ਪੈਸੇ ਲੈ ਕੇ ਛੱਡਦਾ ਹੈਗਾ।
ਠੀਕ ਹੈ। ਹੁਣ ਯਾਨੀ ਕਿ ਧਿਆਨ ਰੱਖੋਗੇ, ਜਾਵੋਗੇ ਥਾਣੇ ਦੁਬਾਰਾ ਫਿਰ ਵੀ ਕੀ?
ਜਾਵਾਂਗੇ, ਅਸੀਂ ਪੂਰੀ ਆਪਣੀ ਟੀਮ ਬਣਾ ਲਈ ਜੀ, ਜਾਵਾਂਗੇ ਜੀ। ਹਾਂ।
ਪਰ ਹਾਲਾਤ ਕੀ ਲੱਗਦੇ ਨੇ ਪ੍ਰਗਟ ਜੀ, ਹੁਣ ਕਿਵੇਂ ਦਾ ਚੱਲ ਰਿਹਾ? ਬਹੁਤ ਇਹ ਵੀ ਕਿਹਾ ਜਾਂਦਾ ਕਿ ਕ੍ਰਾਈਮ ਵੱਧ ਗਿਆ ਜੀ, ਕਾਫੀ ਘਟਨਾਵਾਂ ਵੀ ਵਧੀਆਂ ਨੇ, ਚੋਰੀ ਦੀਆਂ ਵਾਰਦਾਤਾਂ ਵਧੀਆਂ ਨੇ, ਕੀ ਲੱਗਦੀ ਹੈ ਗੱਲ?
ਬਿਲਕੁਲ ਜੀ, ਹਾਲਾਤ ਬਹੁਤ ਮਾੜੇ ਨੇਗੇ। ਠੀਕ ਹੈ, ਹਾਲਾਤ ਇੰਨੇ ਕੁ ਮਾੜੇ ਹੋ ਗਏ ਵੀ ਇਕੱਲਾ ਆਦਮੀ ਤਾਂ ਹੁਣ ਸਾਡੇ ਤਾਂ ਮੋਟਰ ਤੇ ਨਹੀਂ ਜਾ ਸਕਦਾ, ਕਿਉਂਕਿ ਗਰੋਹ ਹੈ ਇਕੱਲੇ ਦਾ ਕੀ, ਇਹ ਤਾਂ 12-12 ਜਣਾਂ ਦਾ ਗਰੋਹ ਹੈ ਜੀ। ਇਹ ਸਾਡੇ ਤਕਰੀਬਨ ਚੌਥੀ ਤੋਂ ਕਿਸੇ ਦੀ ਚਾਰ ਵਾਰੀ ਤਾਰਾਂ ਵੱਢੀਆਂ ਗਈਆਂ ਜੀ, ਕਿਸੇ ਦੀਆਂ ਪੰਜ ਵਾਰੀ ਤਾਰਾਂ ਵੱਢੀਆਂ ਗਈਆਂ।
ਠੀਕ ਹੈ।
ਤੇ ਤਕਰੀਬਨ ਨੁਕਸਾਨ ਸਭ ਦੀ ਇੱਕ ਵਾਰ ਦਾ 5 ਤੋਂ ਲੈ ਕੇ 7000 ਤੱਕ ਦਾ ਹੁੰਦਾ ਹੈਗਾ। ਪਹਿਲਾਂ ਸਟਾਰਟਰ ਚੋਰੀ ਹੋਏ ਨੇ 20-20 ਹਜ਼ਾਰ ਦੇ ਜੀ, ਮਤਲਬ ਮਾਰੇ ਪੈਂਦੀ ਆ ਰਹੀ ਹੈ ਤਕਰੀਬਨ 2 ਸਾਲਾਂ ਤੋਂ, ਪਰ ਪ੍ਰਸ਼ਾਸਨ ਪਤਾ ਨਹੀਂ ਕੀ ਕਰਦਾ ਹੈਗਾ।
ਕਿਹਾ ਇਹ ਵੀ ਜਾਂਦਾ ਕਿ ਉਹ ਤਾਂ 5-700 ਦੀ ਵੇਚਦੇ ਨੇ, ਇੱਧਰ 5-7 10,000 ਦਾ ਨੁਕਸਾਨ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹਦੇ ਕੋਲ ਅੱਜ ਤਕਰੀਬਨ 12 ਕਿਲੋ 13 ਕਿਲੋ ਤਾਰ ਸੀਗੀ, ਜਿਹਦੀ ਕਿ ਜੇ ਆਪਾਂ ਮਾਰਕੀਟ ਦਾ ਦੇਖੀਏ ਤਾਂ ਉਹਦੀ ਕੀਮਤ ਸੀ ਘੱਟੋ ਘੱਟ ਵੀ 25-30 ਹਜ਼ਾਰ ਰੁਪਈਆ, ਤੇ ਉਹਦੀ ਹੈਗੀ ਸੀ ਸਾਰੀ 5000 ਦੀ। ਜਿਵੇਂ 10 ਕਿਲੋ ਹੈ, 250-300, 3000 ਦੀ ਲਾ ਲਓ, ਇਸ ਤੋਂ ਵੱਧ ਹੀ ਨਹੀਂ ਸੀ ਹੈਗੀ ਸੀ।
ਇਹਦਾ ਮਤਲਬ 15 ਮੋਟਰਾਂ ਜੇ ਉਹ ਕਰੀਆਂ ਤਾਂ 10-10 ਹਜ਼ਾਰ ਨੂੰ ਤਾਂ 1.5 ਲੱਖ ਦਾ ਨੁਕਸਾਨ ਕਰ ਗਿਆ ਜੀ।
1.5 ਲੱਖ ਦਾ ਨੁਕਸਾਨ ਕਰ ਗਿਆ ਜੀ, ਬਿਲਕੁਲ ਹੈਗਾ ਜੀ, 1.5 ਲੱਖ ਦਾ ਨੁਕਸਾਨ ਹੈਗਾ ਜੀ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਜੀ, ਕੋਈ ਇਹੋ ਜਿਹਾ ਪ੍ਰਬੰਧ ਬਣਾਇਆ ਜਾਵੇ ਕਿ ਇਹਨਾਂ ਦੇ ਨੱਥ ਪਾਈ ਜਾ ਸਕੇ।
ਠੀਕ ਹੈ।
ਸਰਕਾਰ ਦਾ ਇਸ ਵੱਲ ਕਦੀ ਧਿਆਨ ਨਹੀਂ ਹਜੇ, ਪ੍ਰਸ਼ਾਸਨ ਵੀ ਕੋਈ ਮੈਨੂੰ ਲੱਗਦਾ ਧਿਆਨ ਨਹੀਂ ਦਿੰਦਾ। ਜੇ ਪ੍ਰਸ਼ਾਸਨ ਨੂੰ ਕਹਿੰਦੇ ਆ ਤਾਂ ਉਹ ਕਹਿੰਦੇ ਸਾਡੇ ਕੋਲੇ ਮੁਲਾਜ਼ਮ ਨਹੀਂ ਹੈਗੇ। ਹੁਣ ਰਾਤ ਨੂੰ ਦੋ ਮੁਲਾਜ਼ਮ ਹੁੰਦੇ ਨੇ, ਉਹ ਵੀ ਕੀ ਕਰਨ ਜੀ, ਦੇਖਿਆ ਜਾਵੇ ਤਾਂ ਸਰਕਾਰ ਨੂੰ ਚਾਹੀਦਾ ਕਿ ਭਰਤੀ ਕਰੇ ਨਵਾਂ, ਤਾਂ ਹੀ ਸੁਧਾਰ ਹੋਊਗਾ ਜੀ, ਕਿਉਂਕਿ ਸਰਕਾਰ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀ, ਪਰ ਹਜੇ ਤੱਕ ਸਰਕਾਰ ਖਰੀ ਨਹੀਂ ਉਤਰ ਸਕੀ। ਆਉਣ ਵਾਲਾ ਸਮਾਂ ਦੇਖਦੇ ਹਾਂ ਵੀ ਖਰੀ ਉਤਰਦੀ ਹੈ ਜਾਂ ਲੋਕਾਂ ਤੋਂ ਹੋਰ ਇਸ ਤਰ੍ਹਾਂ ਦੇ ਉਹ ਕਰਦੀ ਹੈਗੀ।
ਪਿੰਡ ਬਾਲਦ ਕਲਾਂ ਦੇ ਕਿਸਾਨ ਨੇ ਜੋ ਕਹਿ ਰਹੇ ਨੇ ਕਿ ਵੱਡਾ ਨੁਕਸਾਨ ਹਰ ਰੋਜ਼ ਕਿਸਾਨਾਂ ਦਾ ਹੋ ਰਿਹਾ। ਬਾਈ ਜੀ ਹੋਰੀ ਵੀ ਮੌਜੂਦ ਨੇ। ਬਾਈ ਜੀ, ਕਿੰਨੀਆਂ ਕੁ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ?
ਬਹੁਤ ਹੋ ਰਹੇ ਨੇ ਜੀ, ਆਪਣੇ ਖੇਤ 'ਚ ਘਰ ਪਾਇਆ ਹੈ, ਖੇਤ ਦੇ ਵਿੱਚੋਂ ਹੀ ਲੈ ਗਏ, ਘਰ ਦੇ ਵਿੱਚੋਂ ਹੀ ਕੱਢ ਕੇ 6-7 ਟੋਟਿਆਂ ਦੀ ਇਕੱਠੀ ਕਰਕੇ ਰੱਖੀ ਸੀ ਤੀ, ਬਾਹਰੇ ਖਿੱਚੀ ਗਏ, ਜਿੰਨੀ ਪੂਰੀ ਹੋ ਗਈ ਕੱਟ ਲਾ ਕੇ ਲੈ ਗਏ।
ਅੱਛਾ, ਯਾਨੀ ਕਿ ਤੁਸੀਂ ਬਿਲਕੁਲ ਨੇੜੇ ਸੀ, ਖੇਤ 'ਚ ਘਰ ਆ, ਉੱਥੇ ਰਾਤ ਨੂੰ ਪਤਾ ਹੀ ਲੱਗਿਆ ਤੁਹਾਨੂੰ?
ਨਾ ਜੀ, ਐ ਨਹੀਂ ਪਤਾ ਵੀ ਸਵੇਰੇ ਲਗਾਏ ਨੇ ਕਿ ਰਾਤ ਨੂੰ ਲਗਾਏ ਨੇ, ਤਾਂ ਸਵੇਰੇ ਜਦੋਂ ਮੋਟਰ ਚਲਾਉਣ ਲੱਗੇ ਉਦੋਂ ਵੇਖਿਆ।
ਠੀਕ ਹੈ। ਕਿੰਨੀਆਂ ਕੁ ਘਟਨਾਵਾਂ ਬਹੁਤ ਹੋ ਰਹੀਆਂ ਨੇ?
ਬਹੁਤ ਹੋ ਰਹੀਆਂ ਨੇ ਜੀ, ਬਹੁਤ ਸਤਾਏ ਪਏ ਨੇ ਲੋਕ।
ਠੀਕ ਹੈ।
ਕੋਈ ਖੇਤ ਨਹੀਂ ਜਾ ਸਕਦਾ, ਖਬਰ ਕੀ ਹਥਿਆਰ ਹੁੰਦੇ ਹੋਣੇ ਉਹਨਾਂ ਦੇ ਵਿੱਚ, ਡੰਡੇ ਸੋਟੇ।
ਯਾਨੀ ਕਿ ਕੋਈ ਚੱਲੇ ਨਹੀਂ ਰਿਹਾ, ਕੋਈ ਬਸ ਨਹੀਂ ਪੈ ਰਿਹਾ ਵੀ ਕੀ ਕਰੀਏ।
ਨਾ ਜੀ ਨਾ, ਹੁਣ ਘਰ 'ਚ ਨਹੀਂ ਸੇਫ ਹੈਗੇ, ਜਦੋਂ ਘਰ 'ਚ ਹੀ ਲੈ ਗਏ, ਘਰੇ ਮੋਟਰ ਲੱਗੀ ਹੋਈ ਹੈ ਵੱਡੀ, ਖਿੱਚ ਕੇ ਲੈ ਗਏ।
ਠੀਕ ਹੈ। ਸੋ ਲਗਾਤਾਰ ਚੋਰੀ ਦੀਆਂ ਘਟਨਾਵਾਂ ਨੇ ਬਹੁਤ ਜ਼ਿਆਦਾ ਚੱਲ ਰਹੀਆਂ ਨੇ। ਵੀਰ ਜੀ ਹੋਰੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਜਰ ਸਿੰਘ ਜੀ।
ਅੱਛਾ ਮੇਜਰ ਸਿੰਘ ਜੀ, ਕਿਵੇਂ ਲੱਗਦੇ ਨੇ ਹਾਲਾਤ, ਕਿਵੇਂ ਦੇ ਚੱਲ ਰਹੇ ਨੇ?
ਹਾਲਾਤ ਬਹੁਤ ਮਾੜੀ ਨੇ, ਤਿੰਨ ਤਿੰਨ ਚਾਰ ਚਾਰ ਵਾਰੀ ਤਾਰਾਂ ਵੱਢੀਆਂ ਗਈਆਂ।
ਠੀਕ ਹੈ।
ਇਹ ਗ੍ਰਿਪ ਤੋੜ ਕੇ ਲੈ ਜਾਂਦੇ ਨੇ। ਇਹਨਾਂ ਦੇ ਤਾਂ ਉਹ 100 ਰੁਪਏ ਦੇ ਵਿਕਦੇ ਨੇ, ਸਾਡੇ ਉਹ 4000 ਦੇ ਨੇ ਲੱਗਦੇ ਨੇ।
ਲੱਗਦੇ ਨੇ। ਠੀਕ ਹੈ।
ਇਹ ਕੋਈ ਇਹਨਾਂ ਨੂੰ ਪੁੱਛਦਾ ਨਹੀਂ ਹੈਗਾ।
ਸਟਾਰਟਰ ਨੇ ਵੀ ਤਾਰਾਂ ਨੇ।
ਹਾਂ, ਸਟਾਰਟਰ ਵੀ, ਸਟਾਰਟਰ ਅੱਜ 10,000 ਤੋਂ ਲੈ ਕੇ 15,000 ਤੱਕ ਸਟਾਰਟਰ ਪਿਆ।
ਠੀਕ ਹੈ।
ਜਿਹੜਾ
ਜਿਵੇਂ ਹੁਣ ਤੁਸੀਂ ਪੁਲਿਸ ਨੂੰ ਜਿਹੜਾ ਮੁਜਰਮ ਸੀ ਉਹ ਫੜਾਤਾ, ਹੁਣ ਚੋਰੀ ਦੀਆਂ ਘਟਨਾਵਾਂ ਰੁਕ ਜਾਣਗੀਆਂ ਫਿਰ?
ਇਹ ਤਾਂ ਕੀ ਰੁਕਣਗੀਆਂ, ਇਹ ਤਾਂ ਜੇ ਇਹਨੂੰ ਕੋਈ ਗਾਹਾਂ ਕੁਛ ਕਰਦੇ ਨੇ ਫੇਰ ਤਾਂ ਮਾੜਾ ਮੋਟਾ ਕੋਈ ਹੁੰਦਾ। ਜੇ ਇਹਨਾਂ ਨੇ ਐਂ ਛੱਡਤਾ, ਜਿਹੜੇ ਤੇ ਵੇਚਦਾ ਇਹ ਉਹ ਤੋਂ ਪੈਸੇ ਲੈ ਲੈਣਗੇ, ਇਹ ਪੈਸੇ ਲੈ ਕੇ ਉਰਦ ਫੁਰਦ ਹੋ ਜਾਂਦੀ ਆ ਗੱਲ।
ਠੀਕ ਹੈ। ਯਾਨੀ ਕਿ ਹਾਲਾਤ ਨਾਜ਼ੁਕ ਨੇ ਵੀ।
ਅਸਲ ਜਿਹੜੇ ਨੂੰ ਵੇਚਦਾ ਉਹਨੂੰ ਵੀ ਉਨੀ ਸਜ਼ਾ ਮਿਲਣੀ ਚਾਹੀਦੀ ਆ।
ਠੀਕ ਹੈ।
ਜਿੰਨੀ ਚੋਰ ਨੂੰ ਆ, ਉਹ ਵੀ ਚੋਰ ਆ। ਜੇ ਇਹ ਚੀਜ਼ ਕਿਤੇ ਵਿਕੇ ਨਾ, ਫਿਰ ਇਹ ਕਾਹਨੂੰ ਉਹ ਕਰਨ।
ਠੀਕ ਹੈ, ਯਾਨੀ ਕਿ ਉਹਨਾਂ ਨੂੰ ਪਤਾ ਤਾਂ ਹੁੰਦਾ ਵੀ ਇਹ ਚੋਰੀ ਦੀ ਆ।
ਚੋਰੀ ਦੀ ਆ।
ਠੀਕ ਹੈ।
ਜਿਹੜਾ ਕੋਈ ਆਪਣਾ ਹੋਊਗਾ, ਉਹ 1200 ਵਾਲੀ ਚੀਜ਼ ਇਹ 400 ਚ ਕਿਵੇਂ ਦੇ ਦੂਗਾ? ਜੇ ਚੋਰੀ ਦੀ ਆ ਤਾਂ ਹੀ ਉਹ ਬਣਦਾ।
ਠੀਕ ਹੈ, ਇਹ ਤਾਂ ਜੇ ਸਖਤ ਕਾਰਵਾਈ ਹੋਵੇ ਤਾਂ ਰੁਕੂ ਜੀ ਇਹ ਸਿਸਟਮ।
ਰੁਕੂਗਾ। ਚੋਰ ਤੇ ਵੀ ਮੈਂ ਕਹਿੰਦਾ ਉੱਡੀ ਪਰਚਾ ਹੋਵੇ, ਜਿਹੜਾ ਜਿਹੜਾ ਖਰੀਦਦਾ ਮਾਲ ਉਹ ਤੇ ਵੀ ਉੱਡੀ ਪਰਚਾ ਹੋਣਾ ਚਾਹੀਦਾ ਜਿੰਨਾ ਚੋਰ ਤੇ ਉਨੀ ਲੈਣ ਵਾਲੇ ਤੇ।
ਠੀਕ ਹੈ।
ਫੇਰ ਕੋਈ ਮਾੜਾ ਮੋਟਾ ਥੱਲੜ ਪੈ ਸਕਦਾ ਕਿਸੇ ਗੱਲ ਦਾ।
ਠੀਕ ਹੈ।
ਹਾਂਜੀ।
ਨਹੀਂ ਰੁਕਦੀਆਂ ਇਹ ਚੋਰੀ ਦੀਆਂ?
ਇਹ ਨਹੀਂ ਰੁਕਦੀਆਂ ਹੈਗੀਆਂ।
ਠੀਕ ਹੈ।
ਮੈਂ ਕਹਿੰਦਾ ਜੀ ਸਾਡੇ ਪੰਜ ਛੇ ਮੋਟਰ ਨੇ ਸਾਡੀਆਂ, ਪੰਜ ਛੇ ਮੋਟਰਾਂ ਦੀ ਚਾਰ ਚਾਰ ਪੰਜ ਪੰਜ ਵਾਰੀ ਵੱਢ ਲਈਆਂ।
ਠੀਕ ਹੈ।
ਹਾਂ।
ਸੋਚ ਰਹਿੰਦੀ ਹੈ ਵੀ ਸਵੇਰ ਨੂੰ ਜਦੋਂ ਜਾਂਦੇ ਹੋ ਵੀ ਦੇਖੀਏ ਵੀ ਠੀਕ ਵੀ ਹੈ ਕੰਮ।
ਮੈਂ ਕਹਿੰਦਾ ਉਧਰ ਸ਼ਟਰ ਦੱਬਦੇ ਨੇ, ਉਧਰ ਦੇਖੀ ਜਾਂਦੇ ਵੀ ਸ਼ਟਰ ਬੋਲ ਰਿਹਾ, ਮੋਟਰ ਚੱਲਦੀ ਨਹੀਂ। ਫੇਰ ਕਿਤੇ ਤਾਰ ਕਣੀ ਧਿਆਨ ਕਰਦੇ, ਪਤਾ ਧਿਆਨ ਹੀ ਨਹੀਂ ਕਰਦਾ, ਉਂਗਲੀ ਲਾਉਣ ਦੀ ਉਹ ਕਰਦਾ।
ਵੱਡੇ ਨੁਕਸਾਨ ਹੋ ਰਹੇ ਨੇ ਜਾਨੀ।
ਬਹੁਤ ਜ਼ਿਆਦਾ ਵੱਡੇ। ਜੇ ਇਹਨਾਂ ਨੇ ਇਹ 1000 ਰੁਪਏ ਦੀ ਲੈ ਕੇ ਜਾਂਦੇ ਨੇ ਤਾਂ ਬੰਦੇ ਦਾ 10,000 ਦਾ ਨੁਕਸਾਨ ਹੁੰਦਾ।
ਠੀਕ ਹੈ।
ਹਾਂ, ਨਾ ਇਹ ਅਗਲੇ ਨੂੰ ਫਿਕਰ ਪੈ ਜਾਂਦਾ ਵੀ ਪਾਉਣੀ ਲਿਆਵਾਂਗੇ, ਫੇਰ ਇਹ ਚੱਕੀ ਜਾਊਗੀ, 2000 ਰੁਪਈਆ ਉਹ ਤਾਰ ਜੋੜ ਲਾਉਣ ਵਾਲਾ ਲੈ ਜਾਂਦਾ।
ਠੀਕ ਹੈ। ਬਿਲਕੁਲ ਜੀ। ਸੋ ਕਿਸਾਨਾਂ ਤੇ ਚੋਰੀ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਭਾਰੂ ਹੋਈਆਂ ਪਈਆਂ ਨੇ। ਪਿੰਡ ਵਾਲਦ ਕਲਾਂ ਦੀ ਤਸਵੀਰ ਤੁਹਾਨੂੰ ਦਿਖਾਈ ਹੈ, ਜਿੱਥੇ ਕਿਸਾਨਾਂ ਨੇ ਚੋਰ ਨੂੰ ਕਾਬੂ ਕੀਤਾ, ਪੁਲਿਸ ਹਵਾਲੇ ਵੀ ਕਰ ਦਿੱਤਾ, ਪਰ ਫੇਰ ਵੀ ਕਹਿ ਰਹੇ ਨੇ ਕਿ ਕੁਝ ਨਹੀਂ ਬਣ ਰਿਹਾ। ਇਹ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਘਟ ਨਹੀਂ ਰਹੀਆਂ, ਇਹਨਾਂ ਤੇ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ ਤੇ ਪੰਜਾਬ ਸਰਕਾਰ ਨੂੰ ਪੂਰਾ ਚੋਰਾਂ ਲਈ ਸਖਤ ਹੋਣਾ ਚਾਹੀਦਾ ਹੈ। ਕੈਮਰਾਮੈਨ ਰਕੇਸ਼ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.